ਚੰਡੀਗੜ੍ਹ ਤੋਂ, ਜਿੱਥੇ ਕਿ ਵਿਵਾਦਾਂ 'ਚ ਰਹੇ ਪ੍ਰੋਡਿਊਸਰ Pinky Dhaliwal ਦੇ ਘਰ ਦੇ ਬਾਹਰ Firing ਹੋਈ ਹੈ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ ਇਕੱਤਰ ਸਥਿਤ ਘਰ ਦੇ ਬਾਹਰ ਕਰੀਬ ਅੱਠ ਤੋਂ ਦਸ ਰਾਊਂਡ Firing ਦੇ ਹੋਏ ਨੇ। ਬਾਈਕ ਸਵਾਰਾਂ ਨੇ ਪਿੰਕੀ ਦੇ ਘਰ ਤੇ ਇੱਥੇ ਗੋਲੀਆਂ ਚਲਾਈਆਂ ਨੇ। ਸੋ ਜੋ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ, ਤਕਰੀਬਨ ਅੱਠ ਤੋਂ ਦਸ ਰਾਊਂਡ Firing ਹੋਈ ਹੈ। ਘਰ 'ਚ ਹਾਲਾਂਕਿ ਉਸ ਵੇਲੇ ਕੋਈ ਮੌਜੂਦ ਨਹੀਂ ਸੀ, ਗੋਲੀਆਂ ਘਰ ਦੇ ਦਰਵਾਜ਼ੇ ਤੇ ਵੱਜੀਆਂ ਨੇ। ਲੇਕਿਨ ਜਿਸ ਤਰ੍ਹਾਂ ਦੇ ਨਾਲ ਵਿਵਾਦਾਂ ਵਿੱਚ ਰਹੇ ਨੇ ਪ੍ਰੋਡਿਊਸਰ Pinky Dhaliwal, ਲੇਕਿਨ ਕਾਨੂੰਨ ਵਿਵਸਥਾ ਤੇ ਵੀ ਸਵਾਲ ਉੱਠ ਰਹੇ ਨੇ। ਚੰਡੀਗੜ੍ਹ ਦੇ ਸੈਕਟਰ ਇਕੱਤਰ ਸਥਿਤ ਘਰ ਦੇ ਬਾਹਰ ਕਰੀਬ ਅੱਠ ਤੋਂ ਦਸ ਰਾਊਂਡ Firing ਦੇ ਹੋਏ ਨੇ। ਦੱਸ ਦਈਏ ਕਿ ਇੱਥੇ ਜਿਸ ਕਦਰ ਬਾਈਕ ਸਵਾਰਾਂ ਨੇ ਪਿੰਕੀ ਦੇ ਘਰ ਤੇ ਗੋਲੀਆਂ ਚਲਾਈਆਂ ਨੇ, ਜੋ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ, ਅੱਠ ਤੋਂ ਦਸ ਰਾਊਂਡ Firing ਹੋਈ ਹੈ। Firing ਦੌਰਾਨ ਘਰ ਵਿੱਚ ਮੌਜੂਦ ਨਹੀਂ ਸਨ Pinky Dhaliwal ਜਿਸ ਵੇਲੇ ਗੋਲੀਆਂ ਚੱਲੀਆਂ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੋਲੀਆਂ ਦੇ ਖੋਲ ਬਰਾਮਦ ਕੀਤੇ ਨੇ। Firing ਪਿੱਛੇ ਆਪਸੀ ਰੰਜਿਸ਼ ਜਾਂ ਕੋਈ ਹੋਰ ਵਜ੍ਹਾ, ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ। ਪੁਲਿਸ ਨੇ ਘਰ 'ਚ ਲੱਗੇ ਸੀਸੀਟੀਵੀ ਆਪਣੇ ਕਬਜ਼ੇ 'ਚ ਲਏ ਨੇ ਤੇ ਹੁਣ ਫੁਟੇਜ ਖੰਗਾਲੀ ਜਾ ਰਹੀ ਹੈ। ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਤੋਂ ਬਾਅਦ ਸੁਰਖੀਆਂ ਵਿੱਚ ਆਏ ਸਨ Pinky Dhaliwal ਔਰ ਇਸ ਵਿਚਕਾਰ ਇਸ ਤਰ੍ਹਾਂ ਦੇ ਨਾਲ Firing ਹੋਣੀ, ਕਈ ਰਾਊਂਡ Firing ਦੇ ਹੋਏ ਨੇ। ਸੋ ਹੁਣ ਪੁਲਿਸ ਪਤਾ ਲਗਾਉਣ 'ਚ ਜੁਟੀ ਹੈ ਕੌਣ ਇਹ ਲੋਕ ਸਨ ਜਿਨ੍ਹਾਂ ਨੇ Firing ਕੀਤੀ, ਕੀ ਮਕਸਦ ਸੀ। ਹਾਲਾਂਕਿ ਜਿਸ ਵੇਲੇ Firing ਹੋਈ, Pinky Dhaliwal ਆਪਣੇ ਘਰ 'ਚ ਮੌਜੂਦ ਨਹੀਂ ਸਨ। ਉਹਨਾਂ ਦੇ ਘਰ ਦੇ ਬਾਹਰ ਉਹਨਾਂ ਦੇ ਜੋ ਗੇਟ ਹੈ ਉਸ ਨੂੰ ਗੋਲੀਆਂ ਵੱਜੀਆਂ ਨੇ, ਲੇਕਿਨ ਇੱਥੇ ਅੱਠ ਤੋਂ ਦਸ ਰਾਊਂਡ Firing ਦੇ ਹੋਏ ਨੇ। ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਤੋਂ ਬਾਅਦ ਸੁਰਖੀਆਂ ਵਿੱਚ ਰਹੇ ਨੇ Pinky Dhaliwal. ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਵਿਵਾਦਾਂ ਵਿੱਚ ਰਹੇ ਨੇ ਪ੍ਰੋਡਿਊਸਰ Pinky Dhaliwal, ਜਿਨ੍ਹਾਂ ਦੇ ਘਰ ਦੇ ਬਾਹਰ ਇੱਥੇ Firing ਹੋਈ ਹੈ। ਚੰਡੀਗੜ੍ਹ ਦੇ ਸੈਕਟਰ ਇਕੱਤਰ ਸਥਿਤ ਘਰ ਦੇ ਬਾਹਰ ਕਰੀਬ ਅੱਠ ਤੋਂ ਦਸ ਰਾਊਂਡ Firing ਦੇ ਕੀਤੇ ਗਏ ਨੇ। ਸੋ ਇਸ ਨੂੰ ਲੈ ਕੇ ਇਲਾਕੇ ਵਿੱਚ ਦਹਿਸ਼ਤ ਵੀ ਹੈ। ਬਾਈਕ ਸਵਾਰਾਂ ਨੇ ਪਿੰਕੀ ਦੇ ਘਰ ਤੇ ਇੱਥੇ ਗੋਲੀਆਂ ਚਲਾਈਆਂ ਨੇ, ਜੋ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ। ਸੋ ਫਿਲਹਾਲ ਹੁਣ ਪੁਲਿਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਆਸ-ਪਾਸ ਦੀ ਸੀਸੀਟੀਵੀ ਫੁਟੇਜ ਔਰ ਜੋ ਘਰ ਦੇ ਵਿੱਚ ਸੀਸੀਟੀਵੀ ਲੱਗਿਆ ਉਸ ਨੂੰ ਵੀ ਖੰਗਾਲਿਆ, ਗੋਲੀਆਂ ਚਲਾਈਆਂ ਨੇ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ। ਸੋ ਤਸਵੀਰਾਂ ਨੇ ਪਿੰਕੀ ਦੇ ਘਰ ਤੇ Firing ਜੋ ਕੀਤੀ ਗਈ ਹੈ ਉਸ ਤੋਂ ਬਾਅਦ ਦੀਆਂ, ਕਿਸ ਤਰ੍ਹਾਂ ਗੋਲੀਆਂ ਦੇ ਖੋਲ ਬਰਾਮਦ ਹੋਏ ਨੇ। ਪੁਲਿਸ ਵੱਲੋਂ ਫਿਲਹਾਲ ਹੁਣ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਸੋ ਬਾਈਕ ਸਵਾਰਾਂ ਨੇ ਪਿੰਕੀ ਦੇ ਘਰ ਤੇ ਗੋਲੀਆਂ ਚਲਾਈਆਂ ਨੇ, ਜੋ ਜਾਣਕਾਰੀ ਸੂਤਰਾਂ ਤੋਂ ਮਿਲ ਰਹੀ ਹੈ। ਫਿਲਹਾਲ ਹੁਣ ਪੁਲਿਸ ਵੱਲੋਂ ਪੂਰੇ ਘਟਨਾ ਦੀ, ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤਮਾਮ ਸੀਸੀਟੀਵੀ ਤਸਵੀਰਾਂ ਵੀ ਖੰਗਾਲੀਆਂ ਜਾ ਰਹੀਆਂ ਨੇ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, Pinky Dhaliwal ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਕਈ ਵਾਰ ਵਿਵਾਦਾਂ ਵਿੱਚ ਰਹੇ ਨੇ। ਹਾਲ ਹੀ ਵਿੱਚ ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਨੂੰ ਲੈ ਕੇ ਵੀ ਸੁਰਖੀਆਂ 'ਚ ਰਹੇ ਨੇ, ਲੇਕਿਨ ਜਿਸ ਤਰ੍ਹਾਂ ਦੇ ਨਾਲ ਹੁਣ ਇਹ ਹਮਲਾ ਹੋਇਆ, ਕੀ ਕੋਈ ਜਾਣਕਾਰੀ ਇਸ ਪੂਰੀ ਘਟਨਾ ਨੂੰ ਲੈ ਕੇ?
ਤਾਂ ਦੇਖੋ ਰਾਧਾ, ਹਾਲਾਂਕਿ ਲਗਾਤਾਰ ਵਿਵਾਦਤ ਟਿੱਪਣੀਆਂ ਜਿਹੜੀਆਂ ਹੁੰਦੀਆਂ ਰਹੀਆਂ, ਫਿਰ ਚਾਹੇ ਵੱਖ-ਵੱਖ ਸਿੰਗਰਾਂ ਵੱਲੋਂ ਜਾਂ ਐਕਟਰਾਂ ਵੱਲੋਂ ਕੀਤੀਆਂ ਗਈਆਂ, ਉਸ ਨੂੰ ਲੈ ਕੇ ਜਿਹੜਾ ਹੈ ਪਹਿਲਾਂ ਹੀ ਜਿਹੜੇ ਪਿੰਕੀ ਨੇ ਵਿਵਾਦਾਂ ਦੇ ਘੇਰੇ 'ਚ ਹੋਏ ਸੀਗੇ। ਔਰ ਹਾਲਾਂਕਿ ਬੀਤੀ ਰਾਤ ਦਸ ਵਜੇ ਦਾ ਪੂਰਾ ਘਟਨਾਕ੍ਰਮ ਦੱਸਿਆ ਜਾ ਰਿਹਾ ਹੈ ਕਿ ਇੱਥੇ ਤੱਕ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਦੋ ਲੋਕ ਜਿਹੜੇ ਨੇ, ਦੋ ਨੌਜਵਾਨ ਪਹਿਲਾਂ ਉਸੇ ਘਰ ਦੌਰਾਨ ਉਸੇ ਘਰ ਦੇ ਬਾਹਰੋਂ ਪੈਦਲ ਨਿਕਲੇ ਨੇ ਔਰ ਉਸ ਤੋਂ ਬਾਅਦ ਬਾਈਕ ਦੇ ਉੱਤੇ ਆ ਕੇ, ਯਾਨੀ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ ਔਰ ਉਸ ਤੋਂ ਬਾਅਦ Firing ਕੀਤੀ ਗਈ। ਦਸ ਲੱਖ ਤਕਰੀਬਨ ਦਸ ਵਜੇ ਦੀ ਘਟਨਾ ਦੱਸੀ ਜਾ ਰਹੀ, ਉਸ ਵੇਲੇ ਹਨੇਰੀ, ਤੂਫਾਨ ਔਰ ਬਾਰਿਸ਼ ਦਾ ਜਿਹੜਾ ਲਗਾਤਾਰ ਇਹ ਪ੍ਰੋਸੈਸ ਚੱਲ ਰਿਹਾ ਸੀ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਵੀ ਉਸ ਦਾ ਫਾਇਦਾ ਉਠਾ ਕੇ ਹੀ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਪਰ ਸੀਸੀਟੀਵੀ ਜਿਹੜੀਆਂ ਨੇ ਉਹ ਖੰਗਾਲੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਜਿਹੜੇ ਪਿਸਟਲ ਦੇ ਜਾਂ ਜਿਹੜੇ ਫਾਇਰ ਹੋਏ ਸੀਗੇ, ਗੋਲੀਆਂ ਦੇ ਖੋਲ ਬਰਾਮਦ ਕਰ ਲਏ ਗਏ ਨੇ ਔਰ ਐਸਐਸਪੀ ਵੀ ਮੌਕੇ ਦੇ ਉੱਪਰ ਬੀਤੀ ਰਾਤ ਪਹੁੰਚੇ ਔਰ ਉਹਦੇ ਨਾਲ ਨਾਲ ਬਾਕੀ ਟੀਮ ਜਿਹੜੀ ਸੀਗੀ ਉਹ ਪੂਰਨ ਤੌਰ ਦੇ ਉੱਪਰ ਜਾਂਚ ਕਰ ਰਹੀ ਹੈ। ਹਾਲਾਂਕਿ ਕੀ ਕਾਰਨ ਰਹੇ ਨੇ, ਕਿਸ ਕਾਰਨ ਕਰਕੇ ਹਮਲਾ ਹੋਇਆ ਜਾਂ ਇਸ ਦੇ ਪਿੱਛੇ ਕਿਸ ਤਰੀਕੇ ਦਾ ਕੋਈ ਫਰੋਤੀ ਵਾਲਾ ਕੰਮ ਹੈ ਜਾਂ ਫਿਰ ਸੁਨੰਦਾ ਸ਼ਰਮਾ ਜਾਂ ਬਾਕੀ ਸਿੰਗਰਸ ਨੂੰ ਲੈ ਕੇ ਕਿਸੇ ਤਰੀਕੇ ਦੀ ਕੋਈ ਹਮਦਰਦੀ ਵਾਲਾ ਐਂਗਲ ਹੈ, ਇਹ ਪੁਲਿਸ ਸਾਰੇ ਐਂਗਲ ਖੰਗਾਲ ਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ। ਹਾਲਾਂਕਿ ਬੀਤੀ ਰਾਤ ਜਿਹੜਾ ਹੈ ਉਹ ਰਾਤ ਦਾ ਸਮਾਂ ਹੋਣ ਕਰਕੇ ਅਜੇ ਤੱਕ ਕੋਈ ਐਫ I R, ਸੋ ਅੱਜ ਸਵੇਰੇ ਐਫ ਆਈ ਆਰ ਦਰਜ ਹੋਣੀ ਹੈ। ਪੁਲਿਸ ਫਿਰ ਤੋਂ ਜਾਂਚ ਜੁਟੀ ਹੋਈ ਹੈ ਔਰ Firing ਦੇ ਐਂਗਲ ਨੂੰ ਜਿਹੜੀ ਹੈ ਉਹ ਪਛਾਣ ਕਰ ਰਹੀ ਹੈ।
ਜੀ
ਉਸ ਤੋਂ ਬਾਅਦ ਕੀ ਤਸਵੀਰ ਨਿਕਲ ਕੇ ਆਉਂਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਜੀ ਰਾਧਾ।
ਬਿਲਕੁਲ, ਕੀ ਕੁਝ ਐਂਗਲ ਨਿਕਲ ਕੇ ਆਂਦਾ ਦੇਖਣਾ ਤਾਂ ਵਾਕਈ ਅਹਿਮ ਰਹੇਗਾ ਕਿ ਮਾਮਲੇ ਦੀ ਤਹਿ ਤੱਕ ਜਾਇਆ ਜਾਏ। ਪੁਲਿਸ ਯਕੀਨਨ ਤਮਾਮ ਸੀਸੀਟੀਵੀ ਤਸਵੀਰਾਂ ਵੀ ਖੰਗਾਲ ਰਹੀ ਹੋਏਗੀ, ਲੇਕਿਨ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਜ਼ਰੂਰ ਉੱਠ ਰਹੇ ਨੇ ਕਿ ਕਿਸੇ ਤਰ੍ਹਾਂ ਦੇ ਨਾਲ ਕੋਈ ਵੀ ਆਂਦਾ ਹੈ, ਹਥਿਆਰਾਂ ਦਾ ਇਸਤੇਮਾਲ ਕਰਦਾ ਹੈ, ਗੋਲੀਆਂ ਕਰ ਮਜਾ ਕੇ ਔਰ ਅੱਠ ਤੋਂ ਦਸ ਰਾਉਂਡ Firing ਹੋਣ ਦੀ ਜੋ ਜਾਣਕਾਰੀ ਮਿਲ ਰਹੀ ਹੈ, ਸਵਾਲ ਕਈ ਖੜੇ ਹੁੰਦੇ ਨੇ।
ਆ ਦੇਖੋ ਰਾਧਾ, ਹਾਲਾਂਕਿ ਇੱਥੇ ਗਨੀਮਤ ਇਹ ਰਹੀ ਕਿ pinkydhaliwal ਜਿਹੜੇ ਉਸ ਵਕਤ ਘਰੇ ਨਹੀਂ ਸੀਗੇ ਔਰ ਨਾ ਹੀ ਕੋਈ ਜਾਨੀ ਨੁਕਸਾਨ ਹੋਇਆ।
ਜੀ
ਔਰ ਦੂਸਰੇ ਪਾਸੇ ਮੋਹਾਲੀ ਜ਼ਿਲ੍ਹੇ ਦੀ ਗੱਲ ਕਰ ਲਈ ਔਰ ਜਿਹੜੇ ਸੈਕਟਰ ਦੇ ਵਿੱਚ pinkydhaliwal ਰਹਿੰਦੇ ਸੀ, ਉੱਥੇ ਕਈ ਨਾਮੀ ਹਸਤੀਆਂ, ਕਈ ਸਿੰਗਰ ਜਿਹੜੇ ਨੇ ਔਰ ਕਈ ਸਿਆਸਤਦਾਨ ਜਿਹੜੇ ਉੱਥੇ ਰਹਿੰਦੇ ਨੇ। ਪਰ ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਘਟਨਾਕ੍ਰਮ ਵਾਪਰਦਾ ਹੈ ਔਰ ਕਾਨੂੰਨੀ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਅਜਿਹਾ ਲੱਗ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੌਤਾਂ ਹੋਣੀਆਂ ਪਹਿਲਾਂ, ਫਿਰ ਚਾਹੇ ਉਹ ਗੋਲੀਆਂ ਦੇ ਵਾਰ ਨਾਲ ਕਤਲ ਹੁੰਦੇ ਹੋਣ, ਨਕਲੀ ਸ਼ਰਾਬ ਦੇ ਨਾਲ ਹੁੰਦੇ ਹੋਣ, ਇਹ ਸਾਰੀਆਂ ਜਿਹੜੇ ਦ੍ਰਿਸ਼ਟੀਕੋਣ ਅਸੀਂ ਜੋੜ ਕੇ ਦੇਖੀਏ ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਠੀਕ ਨਹੀਂ ਹੈ, ਜਿਸ ਦੇ ਕਰਕੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ।
ਜੀ
ਸੋ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ, ਸੀਸੀਟੀਵੀ ਖੰਗਾਲ ਰਹੀ ਹੈ ਔਰ ਕਿੱਥੋਂ ਆਏ, ਕਿਸ ਜਗ੍ਹਾ ਦੇ ਉੱਤੇ ਬਾਅਦ ਦੇ ਵਾਪਸ ਹੋਏ, ਜਿਹੜਾ ਮੋਟਰਸਾਈਕਲ ਦੇ ਉੱਤੇ ਆਏ ਸੀਗੇ ਉਹ ਚੋਰੀ ਦਾ ਤਾਂ ਨਹੀਂ ਸੀਗਾ, ਔਰ ਜਿਹੜੇ ਵੈਪਨ ਦੇ ਉੱਤੋਂ ਫਾਇਰ ਹੋਏ ਫਿਰ ਉਹ ਵੈਪਨ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਨਜਾਇਜ਼ ਸੀਗਾ ਜਾਂ ਕਿਸੇ ਲਾਇਸੈਂਸੀ ਸੀਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਜਾਂਚ ਦਾ ਵਿਸ਼ਾ ਹੈ। ਔਰ ਖਾਸ ਤੌਰ ਦੇ ਉੱਪਰ ਇਹ ਦੱਸਦਾ ਜਾਵੇ ਕਿ ਜਿਹੜਾ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲਾ ਜਿਹੜਾ pinkydhaliwal ਹੈ, ਉਸ ਨੂੰ ਲੈ ਕੇ ਇਹ ਘਟਨਾ ਵਾਪਰੀ, ਪਰ ਅਜੇ ਤੱਕ ਕਿਸੇ ਤਰੀਕੇ ਦੀ ਕੋਈ ਥ੍ਰੈਟ ਕਾਲ ਦਾ ਐਂਗਲ ਸਾਹਮਣੇ ਨਹੀਂ ਆਇਆ। ਸੋ ਕਿਸ ਤਰੀਕੇ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਜੀ
ਬਿਲਕੁਲ। ਸੋ ਇਸ ਵਿਚਕਾਰ ਯਕੀਨਨ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਆਸ-ਪਾਸ ਵੀ ਡਰ ਸਹਿਮ ਹੋਏਗਾ। ਸੁਰੱਖਿਆ ਦੇ ਵਿੱਚ ਕਿਆ ਹੁਣ ਇੱਥੇ ਵਾਧਾ ਕੀਤਾ ਗਿਆ? ਉਮੂਮਨ ਕਿਹਾ ਜਾਂਦਾ ਹੈ ਕਿ ਹਰ ਪਾਸੇ ਨਾਕੇ ਲੱਗੇ ਹੋਏ ਨੇ, ਬੜੀ ਚੈਕਿੰਗ ਹੁੰਦੀ ਹੈ, ਪੀਸੀਆਰ ਟੀਮਸ ਹੁੰਦੀਆਂ ਨੇ, ਲੇਕਿਨ ਹਾਲਾਤ ਕੀ ਨੇ ਇਹ ਤਾਂ ਆਏ ਦਿਨ ਜੋ ਘਟਨਾਵਾਂ ਵਾਪਰੀਆਂ ਨੇ ਉਹ ਸਾਫ਼ ਦਰਸਾ ਰਹੀਆਂ ਨੇ।
ਆ ਦੇਖੋ ਰਾਧਾ, ਰਾਤੀ ਜਦੋਂ ਤੱਕ ਇਹ ਘਟਨਾਕ੍ਰਮ ਵਾਪਰਿਆ, ਹਾਲਾਂਕਿ ਉਸ ਵਕਤ ਕਿਸੇ ਤਰੀਕੇ ਦੀ ਕੋਈ ਪੁਲਿਸ ਉੱਥੇ ਮੌਜੂਦ ਨਹੀਂ ਸੀਗੀ, ਪਰ ਦੂਸਰੇ ਪਾਸੇ ਜਦੋਂ ਇਹ ਖਬਰ ਮਿਲੀ ਕਿ ਉਸ ਜਗ੍ਹਾ ਤੇ Firing ਹੋਈ ਹੈ ਔਰ ਉਹਦੇ ਬਾਅਦ ਤੁਰੰਤ ਪ੍ਰਭਾਵ ਨਾਲ ਦੇਖਿਆ ਜਾਵੇ ਤਾਂ ਪੀਸੀਆਰ ਦੀਆਂ ਗੱਡੀਆਂ ਔਰ ਉਸ ਤੋਂ ਬਾਅਦ ਸੰਬੰਧਿਤ ਜਿਹੜੇ ਐਸਐਚਓ ਸੀਗੇ ਉਹਨਾਂ ਵੱਲੋਂ ਟੀਮ ਭੇਜ ਦਿੱਤੀ ਗਈ ਔਰ ਉਹਦੇ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਵੀ ਮੌਕੇ ਦੇ ਉੱਪਰ ਪਹੁੰਚੇ। ਹਾਲਾਂਕਿ ਇਹ ਸਭ ਦੇ ਵਿੱਚ ਕਿਤੇ ਨਾ ਕਿਤੇ ਹੁਣ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਐਂਗਲ ਅਸੀਂ ਦੇਖਿਆ ਜਾਵੇ ਕਿ ਹਾਂ ਕਿਸੇ ਸਿੰਗਰ ਦੇ ਨਾਲ ਕੋਈ ਹਮਦਰਦੀ ਵਾਲਾ ਐਂਗਲ ਤਾਂ ਉਹ ਇੱਕ ਉਹ ਚੈੱਕ ਕੀਤਾ ਜਾ ਰਿਹਾ, ਔਰ ਦੂਸਰੇ ਪਾਸੇ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕੋਈ ਰੈਂਸਮ ਕਾਲ ਤਾਂ ਨਹੀਂ ਹੈ ਕਿਸੇ ਤਰੀਕੇ ਦੀ, ਕੋਈ ਥ੍ਰੈਟ ਕਾਲ ਤਾਂ ਨਹੀਂ ਹੈ ਉਸ।
ਜੀ ਹੂੰ ਸੋ ਇਸ ਤਰ੍ਹਾਂ ਦੀ ਕੋਈ ਜਾਣਕਾਰੀ pinkydhaliwal ਵੱਲੋਂ ਪੁਲਿਸ ਨਾਲ ਹੁਣ ਤੱਕ ਸ਼ੇਅਰ ਕੀਤੀ ਗਈ ਕਿ ਕਿਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਥ੍ਰੈਟ ਕਾਲਸ ਜਾਂ ਕੋਈ ਅਜਿਹੀ ਕੋਈ ਅਜਿਹੀ ਐਕਟੀਵਿਟੀ ਸੀਗੀ?
ਦੇਖੋ, ਅਜੇ ਤੱਕ ਤਾਂ ਪੁਲਿਸ ਜਿਹੜੀ ਹੈ ਫਿਲਹਾਲ ਕਿਸੇ ਤਰੀਕੇ ਦੀ ਕੋਈ ਗੱਲਬਾਤ ਦੇ ਲਈ ਜਵਾਬ ਨਹੀਂ ਦੇ ਰਹੀ। ਇਹੀ ਕਿਹਾ ਜਾ ਰਿਹਾ ਕਿ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ, ਕਿਉਂਕਿ ਅਜੇ ਤੱਕ ਜੇ ਦੇਖਿਆ ਜਾਵੇ ਤਾਂ ਅਜੇ ਮਤਲਬ ਬਹੁਤ ਜ਼ਿਆਦਾ ਮੁੱਢਲੀ ਸਟੇਜ ਹੈ।
ਜੀ
ਇਸ ਤਰੀਕੇ ਦੇ ਨਾਲ ਕੋਈ ਵੀ ਜਾਣਕਾਰੀ ਪੁਲਿਸ ਦਾ ਜਿਹੜਾ ਸੀਨੀਅਰ ਜਾਂ ਪੁਲਿਸ ਅਫੀਸ਼ੀਅਲਸ ਹੈ ਉਹ ਸ਼ੇਅਰ ਨਹੀਂ ਕਰ ਰਿਹਾ, ਕਿਉਂਕਿ ਨਿੱਕੇ ਨਿੱਕੇ ਕਲੂ ਤੋਂ ਜੇ ਦੇਖਿਆ ਜਾਵੇ ਫਿਰ ਟੈਕਨੀਕਲੀ ਜਿਹੜੀਆਂ ਚੀਜ਼ਾਂ ਨੂੰ ਜਾਂਚ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ ਅਜੇ ਕਿਸੇ ਤਰੀਕੇ ਦੀ ਡਿਸਕਲੋਜ਼ ਜਿਹੜਾ ਪੁਲਿਸ ਨਹੀਂ ਕਰ ਰਹੀ।
ਜੀ ਜੀ ਜੀ
ਔਰ ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਪੁਲਿਸ ਵੱਲੋਂ ਬੜੇ ਯਕੀਨ ਦੇ ਨਾਲ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਹਾਲਾਂਕਿ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਕਿਸੇ ਤਰੀਕੇ ਦਾ ਕੋਈ ਕਲੂ ਪੁਲਿਸ ਨੂੰ ਜਾਂ ਕੋਈ ਸੁਰਾਗ ਜਿਹੜਾ ਉਹ ਲੱਗਿਆ ਹੋਵੇਗਾ, ਜਿਸ ਤੋਂ ਬਾਅਦ ਇਹ ਅਜਿਹੀ ਸਟੇਟਮੈਂਟ ਜਿਹੜੀ ਆ ਉਹ ਸੋਰਸ ਤੋਂ ਮਿਲ ਰਹੀ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਜਿਹੜਾ ਉਹ ਕਰ ਲਿਆ ਜਾਵੇਗਾ। ਜੀ ਰਾਧਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇਹ ਦੇਖਣਾ ਵਾਕਈ ਅਹਿਮ ਹੋਏਗਾ ਕਿ ਕਦੋਂ ਤੱਕ ਪੁਲਿਸ ਇਸ ਮਾਮਲੇ ਨੂੰ ਸੁਲਝਾਉਂਦੀ ਹੈ, ਜਿਹੜੇ ਮੁਲਜ਼ਮ ਨੇ ਜਾਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਕੌਣ ਉਹ ਲੋਕ ਨੇ, ਕੀ ਮਨਸ਼ਾ ਸੀ, ਇਸ ਬਾਰੇ ਕਦੋਂ ਤੱਕ ਪੁਲਿਸ ਕੀ ਕੁਝ ਖੁਲਾਸਾ ਕਰਦੀ ਹੈ। ਲੇਕਿਨ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਤਾਂ ਲਗਾਤਾਰ ਹੀ ਉੱਠ ਰਹੇ ਨੇ।